ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਲਗਾ ਦਈਏ ਆਪਾਂ ਪਹਿਲਾਂ ਝਾੜੂ ਫਟਾਫਟ। ਇੱਧਰ ਹੀ ਕਮਰੇ 'ਚ ਲਗਾ ਦੇਣੀ ਆ, ਫਿਰ ਇੰਨੇ ਸਾਜਰੇ ਲਗਾ ਦੇਣੀ ਆ, ਫਿਰ ਸਾਜਰੇ ਕੰਮ ਨਿਬੜ ਜਾਂਦਾ ਹੁਣ ਮੇਰਾ। ਫਿਰ ਬੇਟਾ ਜਾਊ ਸੱਤ ਵਜੇ, ਫਿਰ ਉਹਨੂੰ ਰੋਟੀ ਲਾ ਦੂੰ। ਤੇ ਲੋ ਜੀ, ਇੱਧਰ ਤੂੜੀ ਆ ਜਾਂਦੀ ਆ, ਉਂਝ ਤਾਂ ਕੂੜਾ ਤਾਂ ਹੁੰਦਾ ਨਹੀਂ। ਇੱਧਰ ਟਾਕੀ ਵਿੱਚ ਦੀ ਨਾ ਜਦੋਂ ਮੱਝਾਂ ਨੂੰ ਪਾਉਂਦੇ ਨੇ ਤੂੜੀ ਤਾੜੀ, ਸੰਨੀ ਕਰਦੇ ਆ, ਉਦੋਂ ਤੂੜੀ ਆ ਜਾਂਦੀ ਆ ਉੜ ਕੇ। ਇੱਧਰੋਂ ਹਵਾ ਜਦੋਂ ਪੂਰਾ ਚੱਲਦਾ, ਹਵਾ ਵੀ ਵਧੀਆ ਆਉਂਦੀ ਆ ਅਤੇ ਕੂੜਾ ਕਰਕਟ ਵੀ ਵਧੀਆ ਆਉਂਦਾ ਏ। ਅਤੇ ਲੋ ਜੀ, ਝਾੜੂ ਲਗਾ ਦਾਂ ਪਹਿਲਾਂ ਹੁਣ ਮੈਂ ਇਹ ਕਮਰੇ 'ਚ। ਉੱਧਰ ਇੰਨੇ ਬੇਟਾ ਉੱਠੂ ਉੱਠੂਗਾ, ਫਿਰ ਚਾ ਪੋਚਾ ਬਾਅਦ 'ਚ ਲਗਾ ਦੂੰਗੀ। ਲਓ ਜੀ, ਅਤੇ ਝਾੜੂ ਲੱਗ ਜਾਵੇ ਪਹਿਲਾਂ ਆਪਣਾ ਸਾਜਰੇ ਸਾਜਰੇ। ਅਤੇ ਫਿਰ ਇਹ ਜਾਂਦੇ ਨੇ ਹੁਣ ਰੋਟੀ ਖਾ ਕੇ ਮੋਟਰ 'ਤੇ। ਇੱਕ ਤਾਂ ਇੱਕ ਬੇਟਾ ਜਾਂਦਾ ਹੁਣ ਸਾਜਰੇ। ਅਤੇ ਲਓ ਜੀ, ਫਿਰ ਮੈਂ ਇੰਨੇ ਝਾੜੂ ਲਗਾ ਦਿੰਦੀ ਹਾਂ, ਆਟਾ ਗੁੰਨ ਦਿੰਦੀ ਹਾਂ ਪਹਿਲਾਂ। ਚਾਹ ਕਰਦੇ ਹਾਂ ਜਦੋਂ ਆਟਾ ਜਦੇ ਗੁੰਨ ਦਿੰਦੀ ਹਾਂ। ਹੁਣ ਮੇਰੇ ਸੱਤ ਵਜੇ ਦੇ ਚੱਲ ਜਾਂਦੇ ਨੇ ਇਹ, ਫਿਰ ਹੁਣ ਮੇਰਾ ਸਾਜਰੇ ਕੰਮ ਨਿਬੜ ਜਾਂਦਾ। ਨਹੀਂ ਬੇਟਾ ਜਾਂਦਾ ਸੀਗਾ ਲੇਟ, ਫਿਰ ਬੈਠੇ ਰਹਿੰਦੇ ਅਸੀਂ, ਇਹ ਵੀ ਬੈਠੇ ਰਹਿੰਦੇ, ਮੈਂ ਵੀ ਬੈਠੀ ਰਹਿੰਦੀ। ਬੇਟਾ ਲੇਟ ਉੱਠਦਾ ਸੀਗਾ ਅਤੇ ਲੇਟ ਜਾਂਦਾ ਸੀਗਾ, ਇਹਦੇ ਕਰਕੇ ਮੈਂ ਕੰਮ ਵੀ ਲੇਟ। ਅਤੇ ਹੁਣ ਲਓ ਜੀ, ਇੱਧਰ ਪਹਿਲਾਂ ਝਾੜੂ ਲਗਾ ਦਈਏ ਸਾਰੇ ਕਮਰਿਆਂ 'ਚ, ਫਿਰ ਪੋਚਾ ਦੇਖੋ। ਜੇ ਤਾਂ ਰੋਟੀ ਪਹਿਲਾਂ ਲਾਉਣੀ ਹੋਈ ਬੇਟੇ ਨੂੰ, ਰੋਟੀ ਲਾ ਦੂੰ ਪਹਿਲਾਂ, ਨਹੀਂ ਫਿਰ ਪੋਚਾ ਲਗਾ ਦੂੰ ਜੀ, ਹਲੇ ਟਾਈਮ ਪਿਆ ਹੋਇਆ। ਅਤੇ ਲਓ ਜੀ, ਇੱਧਰ ਲੱਗ ਗਿਆ ਝਾੜੂ ਆਪਣਾ। ਇਹ ਕਮਰਾ ਤਾਂ ਹੋ ਗਿਆ ਸਾਫ਼ ਆਪਣਾ। ਅਤੇ ਹੁਣ ਇੱਥੇ ਸਿੱਧਾ ਉੱਧਰ ਦਰਵਾਜ਼ਾ ਹਲੇ ਬੰਦ ਰਹੇ, ਏਸੀ ਵਾਲਾ ਕਮਰਾ ਨਹੀਂ ਫਿਰ ਖੋਲ੍ਹਦੇ ਛੇਤੀ ਅਸੀਂ ਦਰਵਾਜ਼ਾ, ਗੇਟ ਠੰਡਾ ਰਹਿੰਦਾ, ਥੋੜ੍ਹਾ ਥੋੜ੍ਹਾ ਪੱਖਾ ਚੱਲੀ ਜਾਂਦਾ। ਏਸੀ ਬੰਦ ਕਰ ਦਿੰਦੇ ਹਾਂ ਛੇ ਵਜੇ, ਛੇ ਵਜੇ ਤੋਂ ਪਹਿਲਾਂ ਵੀ ਬੰਦ ਕਰ ਦਿੰਦੀ ਹਾਂ। ਬੇਟਾ ਪਿਆ ਹੁੰਦਾ, ਫਿਰ ਆਪੇ ਉੱਠ ਖੜ੍ਹਦਾ, ਆਪੇ ਬੰਦ ਕਰ ਦਿੰਦਾ। ਹੁਣ ਤਾਂ ਹੁਣ ਤਾਂ ਬਹੁਤ ਘੱਟ ਲਾਉਂਦੇ ਹਾਂ ਏਸੀ, ਦਿਨ 'ਚ ਲਾਉਂਦੇ ਹੀ ਨਹੀਂ, ਇੰਨੀ ਗਰਮੀ ਲੱਗਦੀ ਨਹੀਂ ਹੁਣ ਇੰਨੇ। ਰਾਤ ਰਾਤ ਨੂੰ ਚਲੋ ਲਾ ਦਿੰਦੇ ਨੇ, ਐਂ ਹੁੰਦਾ ਵੀ ਪੈਂਦੇ ਹਾਂ। ਦਿਨ 'ਚ ਤਾਂ ਹੁਣ ਬੰਦ ਕਰਿਆ ਵਾ, ਜਦ ਦੀ ਨੰਨੀ ਪਰੀ ਗਈ ਆ। ਨੰਨੀ ਪਰੀ ਲਾਉਂਦੀ ਸੀਗੀ ਜ਼ਿਆਦਾ ਤਾਂ। ਹੁਣ ਜਿੱਦਣ ਦਾ ਮੀਂਹ ਪਿਆ, ਮੌਸਮ ਫਰਕ ਪੈ ਗਿਆ ਦਿਨ 'ਚ। ਕੁਛ ਮੈਂ ਹੁੰਦੀ ਹਾਂ ਘਰ ਇਕੱਲੀ ਓ, ਮੈਂ ਤਾਂ ਲਾਉਂਦੀ ਨਹੀਂ, ਘੱਟ ਲਾਉਂਦੀ ਹਾਂ ਏਸੀ ਊਸੀ ਤਾਂ। ਇੱਧਰ ਏਸੀ ਵਾਲੇ ਕਮਰੇ 'ਚ ਠੰਡਾ ਹੁੰਦਾ, ਉੱਥੇ ਬਹਿ ਜਾਂਦੀ ਹਾਂ। ਅਤੇ ਲੋ ਜੀ, ਹੁਣ ਝਾੜੂ ਲਾ ਲਈ, ਇੱਥੋਂ ਕੱਢਦੀ ਪੋਚੇ ਆ, ਬਾਲਟੀ ਉੱਤੇ ਰੱਖ ਦੇਣੀ, ਇੰਨੀ ਇਹਨੂੰ ਸਾਫ਼ ਕਰ ਦੇਣੀ। ਇੱਥੇ ਵੀ ਗਰਦ ਗੁਰਦ ਜਿਹੀ ਪੈ ਜਾਂਦੀ ਆ। ਇੰਨੇ ਫਿਰ ਪੋਚਾ ਲਗਾ ਦੂੰਗੀ, ਪਹਿਲਾਂ ਝਾੜੂ ਲਗਾ ਦਾਂ ਫਟਾਫਟ, ਕੰਮ ਨਿਬੜੇ ਆਪਣਾ। ਅਤੇ ਲੋ ਜੀ, ਇਹ ਬੂਟ ਰੱਖ ਦਿੰਦੇ ਇੱਥੇ, ਵਾਧੂ ਘਾਟੂ ਜੇ ਬੂਟ ਜਿਹੜੇ ਪਾਉਂਦੇ ਪੁਉਂਦੇ ਨੇ ਉਹ ਨੇ, ਉਂਝ ਵਾਧੂ ਘਾਟੂ ਤਾਂ ਉੱਧਰ ਅਲਮਾਰੀ 'ਚ ਨੇ, ਵਿਆਹ ਵੂਹ ਵਾਲੇ ਆ ਜੇ ਕੋਈ ਪਾਉਂਦੇ ਨੇ। ਤਾਂ ਆਮ ਬੇਟੇ ਦਾ ਫਿਰ ਪਤਾ ਨਹੀਂ ਲੱਗਦਾ ਕਿਹੜੇ ਪਾਉਂਦਾ, ਕਦੇ ਉਹ ਪਾ ਜਾਂਦਾ, ਕਦੇ ਉਹ। ਪਰ ਹੁਣ ਤਾਂ ਪਾਉਂਦਾ ਹੀ ਨਹੀਂ, ਹੁਣ ਤਾਂ ਚੱਪਲਾਂ ਹੀ ਪਾ ਜਾਂਦਾ, ਹਾਲੇ ਕਾਲਜ ਜਾਂਦਾ ਨਹੀਂ ਹੈਗਾ, ਛੁੱਟੀਆਂ ਨੇ।
ਅਤੇ ਲਓ ਜੀ, ਹੁਣ ਝਾੜੂ ਲਗਾਤਾ ਇਹ ਕਮਰੇ 'ਚ, ਪੋਚਾ ਲਗਾਤਾ, ਇੱਧਰ ਵੀ ਲਗਾਤਾ, ਕੰਮ ਨਿਬੜ ਗਿਆ ਆਪਣਾ ਸਾਜਰੇ। ਅਤੇ ਲਓ ਜੀ, ਹੁਣ ਗਿੱਲਾ ਸੀਗਾ, ਇੰਨੇ ਮੈਂ ਬਹਿ ਗਈ ਸੀਗੀ, ਹਵਾ ਲੈਂਦੀ ਸੀਗੀ, ਇੱਧਰ ਵੀ ਲੱਗ ਗਿਆ ਸੀਗਾ ਅਤੇ ਹਵਾ ਲੈਣ ਲੱਗ ਜਾਂਦੀ ਹਾਂ। ਫਿਰ ਹੁਣ ਦੇਖਦੀ ਹਾਂ। ਲਓ ਜੀ, ਇਹ ਕਮਰਾ ਰਹਿ ਗਿਆ ਸੀਗਾ ਮੇਰਾ ਏ ਸੀ ਵਾਲਾ, ਅਤੇ ਏ ਸੀ ਵਾਲੇ ਕਮਰੇ 'ਚ ਲਗਾ ਦੇਣੀ ਹਾਂ ਫਿਰ ਦੁਬਾਰੇ। ਅਤੇ ਲਓ ਜੀ, ਹੁਣ ਇੱਧਰ ਲਗਾ ਦਈਏ ਏ ਸੀ ਵਾਲੇ ਕਮਰੇ 'ਚ ਫਟਾਫਟ। ਇਹ ਦਰਵਾਜ਼ਾ ਫਿਰ ਮੈਂ ਹੌਲੀ ਓ ਖੋਲ੍ਹਦੀ ਹਾਂ, ਛੇਤੀ ਨਹੀਂ ਖੋਲ੍ਹਦੀ। ਇੱਥੇ ਠੰਡਾ ਰਹਿੰਦਾ ਕਮਰਾ, ਝੰਮ ਦਿੰਦੇ ਹਾਂ, ਫਿਰ ਉਂਝ ਬਹਿ ਜਾਂਦੇ ਆ ਕੇ ਇੱਥੇ। ਅਤੇ ਲਓ ਜੀ, ਬੰਦਿਆਂ ਨਾਲ ਹੀ ਕਹਿੰਦੇ ਹੁੰਦੇ ਨੇ ਕੂੜੇ ਹੁੰਦੇ ਨੇ, ਹੈ ਨਾ, ਬੰਦਿਆਂ ਨਾਲ ਹੀ ਰੌਣਕ ਹੁੰਦੀ ਆ। ਜਦੋਂ ਨੰਨੀ ਪਰੀ ਆਈ ਵੀ ਸੀਗੀ, ਇੰਨਾ ਗਾਹ ਪੈਂਦਾ ਸੀਗਾ, ਗਿਆਰਾਂ ਵਜੇ ਬਾਰਾਂ ਵੱਜ ਜਾਂਦੇ ਸੀਗੇ, ਵਿੱਚ ਅਰਸ ਆਇਆ ਵਾ ਸੀਗਾ, ਉੱਠਦੇ ਹੀ ਨਹੀਂ ਸੀਗੇ। ਦਸ ਵਜੇ ਉੱਠਦੇ ਅਤੇ ਅਰਸ ਵੀ ਦਸ ਵਜੇ ਉੱਠਦਾ ਸੀ। ਬਾਰਾਂ ਵਜੇ ਰੋਟੀਆਂ ਖਾਂਦੇ, ਅਰਸ਼ ਜਾਂਦਾ ਸਾਢੇ ਗਿਆਰਾਂ ਅਤੇ ਬਾਰਾਂ ਵਜੇ, ਬਾਰਾਂ ਵਜੇ ਹਾਂ, ਸਾਢੇ ਗਿਆਰਾਂ ਬਾਰਾਂ ਵਜੇ ਜਾਂਦਾ ਸੀਗਾ ਅਰਸ। ਇਹ ਪਰਦੇ ਫੇਰ ਲਾਊਂ, ਇਹਨੇ ਸੁੱਕ ਜੂਗਾ ਇੱਥੋਂ। ਅਤੇ ਫਿਰ ਰੋਟੀ ਖਾਂਦੀਆਂ ਜਾਂਦੇ, ਕੰਮ ਨਿਬੇੜਤਾ। ਲਓ ਜੀ, ਇਹ ਕਮਰੇ ਦਾ ਵੀ ਨਿਬੇੜਤਾ। ਇੱਕ ਵੱਜ ਜਾਂਦਾ ਮੈਨੂੰ ਭਾਂਡੇ ਢੀਂਡੇ ਮਾਂਜਣ ਨੂੰ। ਅਤੇ ਲਓ ਜੀ, ਹੁਣ ਚਲੇ ਜਾਂਦੇ ਨੇ, ਅਰਸ਼ ਆਪਦੇ ਪਿੰਡ ਚਲਿਆ ਗਿਆ, ਨੰਨੀ ਪਰੀ ਚਲੀ ਗਈ ਆਪਦੇ ਪਿੰਡ ਨੂੰ। ਅਤੇ ਹੁਣ ਸਾਜਰੇ ਕੰਮ ਨਿਬੜ ਜਾਂਦਾ ਮੇਰਾ, ਸਾਢੇ ਅੱਠ ਨੂੰ ਨਿਬੜ ਜਾਂਦਾ, ਵਿਹਲੀ ਹੋ ਜਾਂਦੀ ਹਾਂ। ਇਹ ਮੈਂ ਦਾਲ ਵਾਲਾ ਕੁੱਕਰ ਸੀਗਾ ਅਤੇ ਸਬਜ਼ੀ ਵਾਲਾ, ਇਹਨਾਂ 'ਤੇ ਨਾ ਅੰਬ ਦਾ ਅਚਾਰ ਲਗਾਇਆ ਸੀਗਾ ਖੱਟਾ। ਫਿਰ ਇਹਨੂੰ ਮਾਂਜ ਕੇ ਲਿਆਉਂਗੀ ਪਹਿਲਾਂ ਮਿੱਟੀ ਨਾਲ, ਫਿਰ ਭਾਂਡੇ ਮਾਂਜੂ। ਇਹਦੇ ਨਾਲ ਮਿੱਟੀ ਨਾਲ ਸੁਆਹ ਨਾਲ ਮਾਂਜ ਕੇ ਬਹੁਤ ਵਧੀਆ ਸਾਫ਼ ਹੋ ਜਾਂਦੇ ਨੇ, ਵਿੰਮ ਨਾਲੋਂ ਇਹਦੇ ਨਾਲੋਂ ਮਿੱਟੀ ਨਾਲ ਸਾਫ਼ ਜਾ। ਲਓ ਜੀ, ਹੁਣ ਫਿਰ ਇੱਧਰ ਲਗਾ ਦਈਏ ਆਪਾਂ ਪੋਚਾ, ਸਾਫ਼ ਕਰ ਦਈਏ। ਹੁਣ ਦੁਬਾਰੇ ਵੀ ਲੱਗ ਜਾਂਦਾ ਕਈ ਵਾਰੀ, ਮੇਰੇ ਇਹੋ ਜਿਹਾ ਮੂਡ ਬਣਦਾ ਇੱਕ ਵਾਰੀ ਵੀ ਨਹੀਂ ਲਾਉਂਦੀ, ਕਈ ਵਾਰੀ ਦੋ ਵਾਰੀ ਲੱਗ ਜਾਂਦਾ, ਮੇਰਾ ਪਤਾ ਹੀ ਨਹੀਂ ਲੱਗਦਾ। ਹੁਣ ਸਾਰੇ ਚਲੇ ਗਏ ਸੀਗੇ, ਮੈਂ ਉੱਧਰ ਲਾਉਂਦੀ ਸੀਗੀ, ਰਸੋਈ ਸਾਫ਼ ਕਰਦੀ, ਭਾਂਡੇ ਢੀਂਡੇ ਮਾਂਜਦੀ ਹਾਂ ਜਦੋਂ, ਫਿਰ ਦੁਬਾਰੇ ਵੀ ਲਗਾ ਦਿੰਦੀ ਹਾਂ। ਅਤੇ ਲਓ ਜੀ, ਹੁਣ ਮੈਂ ਲਗਾ ਦਾਂ ਇੱਥੇ ਵੀ ਪੋਚੇ, ਇੱਥੇ ਸੁੱਕ ਜੂਗਾ ਆਪ। ਉੱਧਰ ਏ ਸੀ ਵਾਲੇ ਕਮਰੇ 'ਚ ਫਿਰ ਨਹੀਂ ਕੋਈ ਵੀ ਵੜਦਾ ਜਦੋਂ ਉੱਠ ਖੜ੍ਹਦੇ ਨੇ, ਬੇਟਾ ਵੀ ਨਹੀਂ ਵੜਦਾ, ਫਿਰ ਰੋਟੀ ਉਹ ਖਾਂਦਾ ਜੇ ਖਾਣੀ ਹੁੰਦੀ ਆ, ਨਹੀਂ ਇੱਧਰ ਹੀ ਬਹਿ ਕੇ ਖਾ ਲੈਂਦਾ, ਰੋਟੀ ਖਾ ਕੇ ਲੰਘ ਜਾਂਦਾ। ਅਤੇ ਲਓ ਜੀ, ਕੰਮ ਨਿਬੜ ਗਿਆ ਇੱਧਰ ਆਪਣਾ ਪੋਚੇ ਪਚਾਈ ਦਾ ਸਾਰਾ ਅਤੇ ਸਾਫ਼ ਕਰਤਾ। ਅਤੇ ਇੱਥੇ ਲਾ ਦਈਏ ਪੋਚਾ ਆਪਾਂ ਲੌਬੀ 'ਚ ਹੁਣ, ਇੰਨੀ ਇੱਧਰੋਂ ਹਵਾ ਪਾਸ ਹੋਈ ਜਾਊਗੀ, ਸੁੱਕ ਜੂਗਾ ਫਿਰ ਜ਼ਿਆਦੇ, ਆਪਣੇ ਆਪ ਹੀ ਸੁੱਕ ਜਾਂਦਾ ਫਿਰ ਤਾਂ।
ਤੇ ਲੋ ਜੀ, ਸਾਰੇ ਕੰਮ ਨਿਬੜ ਗਿਆ, ਰਸੋਈ 'ਚ ਲਗਾਤਾ, ਧੋਤੀ ਸੀਗੀ ਰਸੋਈ ਤਾਂ ਮੈਂ ਧੋ ਹੀ ਦਿੰਦੀ ਹਾਂ, ਧੋ ਕੇ ਸਮਾਰ ਕੇ ਵਾਈਪਰ ਫੇਰ ਦੇਣੀ ਹਾਂ, ਉਸ ਤੋਂ ਬਾਅਦ ਪੋਚਾ ਲਗਾਤਾ। ਲੌਬੀ 'ਚ ਦੁਬਾਰੇ ਫੇਰ ਲੱਗ ਗਿਆ ਏ। ਰਸੋਈ 'ਚ ਉਹ ਗਿੱਲਾ ਹੁੰਦਾ ਨਾ ਪੋਚਾ, ਫਿਰ ਸਾਰੇ ਲਾਤਾ, ਲਾਈਟ ਬੰਦ ਕਰਿਆ ਹੁਣ ਰਸੋਈ ਦੀ। ਇੱਧਰ ਆ ਕੇ ਬਹਿ ਗਈ, ਨਾਲੇ ਤਾਂ ਪੱਖਾ ਲਾ ਕੇ ਹਵਾ ਲੈਂਦੇ ਹਾਂ ਅਤੇ ਨਾਲੇ ਦੋ ਚਾਰ ਜਾਮਣਾਂ ਖਾਂਦੇ ਹਾਂ ਜਿਹੜੀਆਂ ਰਾਤ ਲਿਆਂਦੀਆਂ ਸੀਗੀਆਂ ਧੋ ਕੇ ਮੈਂ। ਅਤੇ ਉਸ ਤੋਂ ਬਾਅਦ ਫਿਰ ਜਾਵਾਂਗੇ ਬਾਹਰ ਜਾਮਣਾਂ ਲੈਣ ਆਪਾਂ ਨੇ।
ਸੁੱਖਣਾ ਬਥੇਰੀ ਵੱਡੀ ਹੈ।
ਬੇਲ ਤਾਂ ਵਾਧੂ ਆ, ਆਹ ਦੇ ਲੱਗੇ ਵੀ ਨੇ ਫੁੱਲ ਲੱਗੀ ਜਾਂਦੇ।
ਇਹ ਤੁਹਾਡੀ ਆਪਦੀ ਹਨਾ ਉਹਨਾਂ ਦੇ ਖੇਤ ਨੂੰ?
ਹਾਂ, ਆਪਣੇ ਖੇਤ ਨੇ ਉਰੇ ਤੱਕ ਆ, ਉਰੇ ਤੱਕ ਆਹ ਤਾਏ ਕੇ ਨੇ ਉੱਧਰ। ਆਹ ਤਾਂ ਵਾਧੂ ਨੇ ਪਰ ਲੱਗਿਆ ਨਹੀਂ ਕੁਛ। ਇਹਦੇ ਭਿੰਡੀਆਂ ਵੀ ਨੇ, ਲੱਗਿਆ ਨਹੀਂ ਇੰਨਾ। ਕੀ ਇਹਦੀਆਂ ਨੇ ਇਹਦੇ ਕੀ ਇਹਦੀਆਂ ਵੇਲਾਂ ਨੂੰ ਫੁੱਲ ਲੱਗੀ ਜਾਂਦੇ ਨੇ, ਸੁੱਕੀ ਜਾਂਦੇ ਨੇ।
ਹਾਂ,
ਹੂੰ, ਸੁੱਕੀ ਜਾਂਦੇ ਨੇ।
ਆ ਵੇਖ, ਆਹ ਲੱਗਿਆ ਨਹੀਂ ਤੇਰੀਆਂ।
ਇਸ ਦੋ ਕੁ ਨੇ, ਇੰਨੇ ਕੁ ਨੂੰ ਕੀ ਕਰੂਗਾ।
ਹਾਂ, ਇਹ ਹੋਰ ਦੋ ਚਾਰ ਲਾ ਲੈਣੀਆਂ ਸੀ।
ਕਰੇਲਿਆਂ ਦੀ ਵੀ ਬੀਲ ਹੈ,
ਹਾਂ, ਵਿੱਚ ਭਿੰਡੀਆਂ ਦੀ।
ਭਿੰਡੀਆਂ ਵੀ ਲੱਗਦਾ ਨਹੀਂ ਇੰਨਾ ਕੁਛ। ਤੈਨੂੰ ਦੱਸ ਤਾਂ ਰਹੀ ਹਾਂ, ਭਿੰਡੀਆਂ ਤਾਂ ਲੱਗੀਆਂ ਨੇ ਦੋ ਚਾਰ, ਆਹ ਨਹੀਂ ਲੱਗੀਆਂ, ਕਰੇਲੇ ਨਹੀਂ ਲੱਗੇ, ਘੀਆ ਤੋਰੀਆਂ ਹੁਣ ਉੱਗੀਆਂ ਨੇ।
ਹਾਂ। ਹੂੰ। ਚਲ ਹੁਣ ਕੀ ਪਤਾ ਸਾਉਣ ਦੇ ਮਹੀਨੇ ਤੋਂ ਬਾਅਦ ਆ
ਆਹ ਦੇਖ ਹੈ, ਕੀ ਕਹਿੰਦੇ ਹੋ?
ਜਾਂਦਾ ਕਿੱਧਰ ਨੂੰ?
ਜਾਂਦਾ।
ਮੈਂ ਕਿਹਾ ਜਾਂਦਾ ਕਿੱਧਰ ਨੂੰ?
ਆਹ ਦੇ ਆਪਣੇ ਖੇਤ 'ਚ ਆਹ ਦੇ, ਉਹ ਚੁੱਕ ਲਓ, ਆਪਣੇ ਆਪ ਗਿਰਦੀਆਂ ਨੇ ਇਹ। ਆਹ ਦੇ ਮਾਈ ਨਹੀਂ, ਇਹਦੇ 'ਚ ਪਾ ਲਾਂਗੇ ਸਾਫ ਸਾਫ। ਆਹ ਦੇ, ਹਾਂ ਹਾਂ, ਆਹ ਦੇਖ, ਮੈਂ ਰਾਤ ਲੈ ਕੇ ਗਈ ਸੀਗੀ।
ਮੈਂ ਤੇ ਖਸਮਾਂ ਨੂੰ ਫਿਰ ਚੁੰਨੀ ਵੀ ਲਿਆਂਦੀ।
ਹੈ
ਚੁੰਨੀ।
ਚੁੰਨੀ ਰਹਿ ਗਈ, ਜਾਮਣਾ ਦੇ ਚੌ ਚ ਚੁੰਨੀ ਵੀ ਰਹਿ ਗਈ ਹੈ।
ਨਾ ਨਾ।
ਹਾਂ, ਨੇ ਡਿੱਗੀ ਜਾਂਦੀਆਂ ਨੇ, ਪੱਕੀ ਜਾਂਦੀਆਂ ਨੇ, ਡਿੱਗੀ ਜਾਂਦੀਆਂ ਨੇ, ਹਨਾ।
ਹਾਂ, ਲੈ ਫੜ।
ਇੱਕ ਦਿਨ ਮੈਂ ਸੁੰਬਰ ਕੇ ਗਈ ਤੀ, ਮੈਂ ਫਿਰ ਸਾਫ ਸਾਫ ਦਾ ਪਤਾ ਲੱਗ ਜਾਂਦਾ ਉਹਦੇ
ਅਰੇ ਲਾ।
ਉਹਦੇ। ਇੱਕ ਦਿਨ ਆਹ ਪੱਤੇ ਸਾਰੇ ਮੈਂ ਇਕੱਠੇ ਕਰੇ, ਉਰੇ ਤੇ ਪੱਤੇ, ਉਰੇ ਤੇ ਪੱਤੇ, ਮੈਂ ਕਿਹਾ ਗਿਰਿਆ ਕਰਨਗੀਆਂ, ਪਤਾ ਨਹੀਂ ਲੱਗਿਆ ਕਰਨਾ, ਹਨਾ।
ਹੂੰ। ਹੂੰ।
ਫਿਰ ਮੈਂ ਸੁੰਬਰ ਕੇ ਤੇ ਇਹਦੇ ਸਾਈਡ ਤੇ ਕਰ
ਇਹ ਤੇ ਆਉਂਦੇ ਨਹੀਂ ਹੋਣੇ ਜਾਮਣ ਲੈਣਾ।
ਹੈ
ਆ ਤੁਹਾਡੇ ਗੁਆਂਢੀ।
ਨਾ, ਕੋਈ ਖਾਂਦਾ ਹੀ ਨਹੀਂ, ਕੋਈ ਆਉਂਦਾ ਹੀ ਨਹੀਂ, ਮੈਂ ਆਉਣੀ ਆ।
ਚੱਲ ਪਾਈ ਜਾ, ਚੁੱਕ ਤੂੰ।
ਆਹ ਤੇ ਚੁੱਕ ਲਈ। ਹਲੇ ਪਿੰਡ 'ਚ ਜਵਾਕਾਂ ਨੂੰ ਨਹੀਂ ਪਤਾ ਲੱਗਿਆ।
ਹੂੰ।
ਹੂੰ, ਆਉਂਦੇ ਨੇ ਉਹ ਗਾਹਾਂ ਘਰਾਂ ਦੇ ਜਾਂਦੇ ਨੇ। ਰਾਤ ਚੁੱਕ ਕੇ ਲੈ ਕੇ ਗਈ ਤੀ ਕਿੰਨੀਆਂ, ਫੇਰ ਡਿੱਗ ਗਈਆਂ।
ਡਿੱਗ ਕੇ ਨਾ ਫੁੱਟਦੀਆਂ ਨੇ ਹੁਣ, ਜ਼ਿਆਦੇ ਪੱਕ ਗਈਆਂ। ਮੈਂ ਕਿਹਾ ਡਿੱਗ ਕੇ ਫੁੱਟਦੀਆਂ ਨੇ, ਜ਼ਿਆਦੇ ਪੱਕ ਗਈਆਂ। ਐ ਹੋ ਗਿਆ ਫਿਰ ਭਿੱਜ ਜੂ।
ਇੱਕ ਉਹ ਆਂਟੀ ਨੇ ਰੱਖਿਆ।
ਇੱਕ ਆਹ ਪਈਆਂ ਨੇ, ਚੱਕ ਲਾ। ਹਾਂ, ਮੈਂ ਇਕੱਠੀਆਂ ਕਰਕੇ ਆਪਾਂ ਜ਼ਿਆਦੇ ਪੱਕਣ ਕਰਕੇ ਫੁੱਟਦੀਆਂ ਨੇ। ਦੇਖੀ, ਜਾਮਣਾ ਜ਼ਿਆਦੇ ਨੇ ਐਤਕੀ, ਪਹਿਲਾਂ ਪੱਤੇ ਝੜ ਗਏ ਇਹ ਆਹ।
ਹਾਏ ਨੀ ਨਜ਼ਰ ਨਾ ਲਾ ਦੇ ਨੀ ਸਾਡੀ ਜਾਮਣਾ, ਨਜ਼ਰ ਨਾ ਲਾ ਦੇ ਦੇਖੀ।
ਹੈਂ? ਨਹੀਂ, ਗਾਹਾਂ ਨੂੰ ਤਾਂ ਮੈਨੂੰ ਕਹਿੰਦਾ ਪਾਣੀ ਨਾਲ ਜਾਮਣਾ ਜਾਂਦੀ ਆ।
ਹਾਂ ਹਾਂ, ਸੱਚੀ ਗੱਲ ਹੈ।
ਇਹ ਗਲ ਚ ਫਸ ਜਾਂਦੀਆਂ ਨੇ।
ਹਾਂ, ਖੁਸ਼ਕ ਹੁੰਦੀਆਂ ਨੇ ਨਾ ਇਹ।
ਜੇ ਖਾਈ ਜਾਵਾਂ ਫਿਰ ਪਾਣੀ ਪੀਨੀ ਆ, ਫੇਰ ਖਾਂਦੀ ਆ। ਉਰੇ ਮੈਂ ਇੱਕ ਦੋ ਖਾ ਤਾਂ ਲੈਣੀ, ਖੁਸ਼ਕ ਹੁੰਦੀ ਆ ਇੱਕ।
ਅੱਧਾ ਦਿਨ ਲੱਗਦਾ ਨਾ ਖੁਸ਼ਕ ਹੁੰਦਾ। ਨਹੀਂ, ਜੇ ਪਾਣੀ ਨਾ ਨਾ ਪੀਏ ਲੱਗਦਾ ਜਿਵੇਂ ਸਾਹ ਆਇਆ ਕਿ ਨਹੀਂ ਆਇਆ।
ਆਏ ਹੁੰਦਾ ਵੀ ਫਸ ਗਈ ਉਰੇ, ਹਾਏ ਹਾਏ।
ਹਾਂ, ਆਪਣੇ ਆਪ ਨੂੰ ਡਰ ਲੱਗਦਾ ਗਏ।
ਫਿਰ ਉਰੇ ਫਿਰ ਇੱਕ ਦੋ ਖਾਨੀ ਆ ਉਰੇ, ਉਰੇ ਤਾਂ ਇੱਕ ਦੋ ਹੀ ਖਾਨੀ ਆ।
ਹੂੰ।
ਫਿਰ ਮੈਂ ਬਾਹਰ ਵੀ ਐ ਹੁੰਦਾ ਵੀ ਉਰੇ ਨਾ ਇੱਕ ਦਿਨ ਭੱਜ ਕੇ ਗਈ ਪਾਣੀ ਪੀਣ, ਗਾਹੀ
ਮੈਂ ਤਾਂ ਜਸਵੀਰ ਡਿਊਟੀ ਗਿਆ ਸੀ ਸ਼ੰਭੂ ਤੇ ਉੱਥੇ ਮੈਨੂੰ ਪਾਤੀਆਂ ਜਾਮਣਾ ਧੋ ਧੂ ਕੇ ਠੰਡੀਆਂ ਕਰਕੇ ਨਾ ਬਰਫ ਵਾਲੇ ਖਾਨੇ 'ਚ।
ਗਿਰਦਿਆਂ ਕਰਨੀਆਂ ਨੇ, ਬੇਕਾਰ ਹੀ ਜਾਂਦੀਆਂ ਨੇ ਕਿ ਨਹੀਂ ਕੋਈ ਆਉਂਦਾ। ਉੱਪਰ ਨੇ, ਉੱਪਰ ਕਿਹੜਾ ਜਾਵੇ ਐਡੀ ਦੂਰ। ਹਾਏ, ਸੱਤਾ ਵੀ ਲੱਗਿਆ ਵਾ ਉਹਦੇ ਪਰਿੰਡਾਂ ਤੇ ਆਏ ਸੀਗੇ, ਜਾਮਣਾ ਲੈ ਕੇ ਚਲੇ ਗਏ ਉਹ ਤਾਂ ਹੁਣ। ਫਿਰ ਹੁਣ ਆਪਾਂ ਸ਼ਾਮ ਨੂੰ ਇਹ ਨੰਨੇ ਮੁੰਨਿਆਂ ਨੂੰ ਪਾਉਣੇ ਆ ਦੁੱਧ। ਰੈਸਟ ਕੀਤੀ, ਆਰਾਮ ਕੀਤਾ, ਪੈ ਗਏ ਸੀਗੇ ਇਕੱਲੇ, ਫੋਨ ਚਲਾ ਲਿਆ, ਹੋਰ ਕੀ ਕਰਨਾ ਸੀਗਾ ਆਪਾਂ ਨੇ। ਹੁਣ ਇਹ ਨੰਨੇ ਮੁੰਨਿਆਂ ਨੂੰ ਆਪਾਂ ਪਾ ਦਈਏ ਦੁੱਧ, ਪਾ ਦਈਏ। ਨੰਨੇ ਮੁੰਨੇ ਆ ਗਏ, ਭੁੱਖੇ ਫਿਰਦੇ ਨੇ। ਦੇਖੋ, ਹੁਣ ਦੁੱਧ ਪਾਉਣੀ ਆ, ਦੁੱਧ ਪਾਉਣੀ ਆ ਜੀ ਮੈਂ ਪਾਣੀ ਪਾ ਕੇ ਹੀ। ਝੂਠ ਬੋਲਦੇ ਨਹੀਂ, ਇਹ ਸਾਨੂੰ ਪਤਾ ਵੀ ਸਾਡੇ ਨਾਲ ਕੀ ਬਣਦਾ। ਫਿਰ ਹੁਣ ਇਹਦੇ ਕਰਕੇ ਨਿਰਾ ਪਾ ਕੇ ਮੈਂ ਦੇਖ ਲਿਆ, ਮੈਨੂੰ ਐ ਸੀਗਾ ਬੇਈਮਾਨਾ ਕਰਦੇ ਨੇ ਇਹ, ਪਾਣੀ ਪਾ ਕੇ ਪਾਉਂਦੇ ਨੇ, ਮੈਨੂੰ ਵੀ ਪਤਾ ਇਹ ਫਿਰ ਕੰਮ ਖਰਾਬ ਹੋ ਜਾਂਦਾ। ਹੁਣ ਪਾਣੀ ਪਾਉਂਦੀ ਹਾਂ ਮੈਂ ਇਹਦੇ ਵਿੱਚ, ਦੁੱਧ 'ਚ, ਨਾਲੇ ਰੋਟੀਆਂ ਪਾ ਦਿੰਦੀ ਹਾਂ, ਨਾਲੇ ਰੋਟੀ ਖਾ ਲੈਂਦੇ ਨੇ, ਨਾਲੇ ਦੁੱਧ ਪੀ ਲੈਂਦੇ ਨੇ ਇਹ। ਅਤੇ ਲਓ ਜੀ, ਹੁਣ ਇਹਨਾਂ ਨੂੰ ਦੁੱਧ ਪਾਤਾ। ਹੁਣ ਚੱਲੀ ਹਾਂ ਮੈਂ ਬਾਹਰ ਖੇਤ ਫਿਰ ਸ਼ਾਮ ਨੂੰ ਪੰਜ ਸਾਢੇ ਪੰਜ ਵਜੇ। ਹੁਣ ਜਿੰਦਾ ਖੋਲ੍ਹਦੀ ਹਾਂ ਪਹਿਲਾਂ ਹੀ, ਹੁਣ ਦੁਪਹਿਰੇ ਜਿੰਦਾ ਲਗਾ ਦਿੰਦੇ ਹਾਂ। ਉਰੇ ਕਿਸੇ ਦੇ ਢੋਲਕੀ ਚੱਕ ਲੈ ਗਏ ਸੀਗੇ ਸਾਰੀ ਕੱਢ ਕੇ ਦਿਨ ਦੇ ਦਿਹਾੜੇ। ਫਿਰ ਹੁਣ ਅਸੀਂ ਦਿਨ 'ਚ ਇੱਧਰ ਜਿੰਦਾ ਲਗਾ ਦਿੰਦੇ ਹਾਂ, ਅੰਦਰ ਕੁੰਡੀਆਂ ਲਗਾ ਲੈਂਦੇ ਹਾਂ। ਅਤੇ ਲਓ ਜੀ, ਹੁਣ ਮੈਂ ਚੱਲੀ ਹਾਂ ਖੇਤ ਫੇਰ ਜਾਮਣਾ ਚੱਕਣ, ਗੇੜਾ ਮਾਰਨ। ਅਤੇ ਫੇਰ ਕਿੰਨੀਆਂ ਡਿੱਗੀਆਂ ਪਈਆਂ ਨੇ। ਅੱਜ ਝਾੜੂ ਵੀ ਨਹੀਂ ਲਗਾਇਆ, ਲਗਾਉਣਾ ਸੀਗਾ ਮੈਂ, ਹੁਣ ਦੇਖਦੀ ਹਾਂ ਜਾਂ ਸਵੇਰੇ ਲਗਾ ਦਿਓ ਫਿਰ। ਵਧੀਆ ਵਧੀਆ ਚੱਕਣੀਆਂ ਸਿਖਾ ਲਈਆਂ ਨੇ, ਇੰਨੀਆਂ 'ਚ ਚੱਕਣੀਆਂ ਔਖੀਆਂ ਨੇ। ਅਤੇ ਲਓ ਜੀ, ਇੱਧਰ ਵੀ ਸਰਦਾਰ ਸਾਹਿਬ ਜੀ ਲਿਆਏ ਕੋਟੀ ਆਪਣੀ। ਇੱਧਰ ਪਾਉਣੇ ਆ ਉਰੇ ਮਾਲਵਾ ਸਕੂਲ ਕੋਲ। ਹੁਣ ਗਾਹਾਂ ਸੂਣ ਵਾਲੀਆਂ ਨੇ, ਇਕੱਠਵੇਂ ਮਹੀਨੇ।
ਮੈਂ ਮੈਂ ਪਟਿਆਲੇ ਜਾਊਂਗਾ ਨਾ, ਸਾਡਾ ਵੀ ਦੁੱਧ ਲਾ ਦੇ ਜੀ।
ਹਾਂ, ਲਾ ਲਾਂਗੇ ਕੋਈ ਕੋਈ।
ਠੀਕ ਹੈ ਕਿ ਨਹੀਂ? ਘਰ ਦੇ ਨੇ ਕਿਹਾ।
ਹਾਏ ਹਾਏ ਹਾਏ,
ਹਾਏ।
ਡਰਦੀ ਆ।
ਚੱਕ ਕੇ ਚੱਲ।
ਡਰਦੀ ਆ ਨਾ।
ਬਸ ਜਿੱਥੇ ਮਰਜ਼ੀ ਬੰਦੇ, ਖੁੱਲੀ ਜਿਹੀ ਬੰਦੇ ਬਸ।
ਅ ਰੱਸੀ ਤਾਂ ਆਹ ਦੇ ਅੰਦਰ ਪਈ,
ਇੱਕ ਹੋਰ ਚਾਹੇ ਆਹੀ ਪਾ ਦੇਣਾ।
ਆਹ ਦੇ ਅੰਦਰ ਹੀ। ਆਹੀ ਪਾ ਦੋ, ਕਿਹੜੀ ਵੱਡੀ ਆ, ਛੋਟੀ ਹੋ ਆ।
ਪਤਾ ਕੀ ਹੈ, ਇੱਕ ਬਣੇ ਟੁੱਟੇ ਖਰਾਬ ਹੋ ਜੂਗਾ।
ਹਾਂ,
ਖੁੱਲੀ ਬੰਦੀ ਚਾਹੇ ਬੈਠ ਵੀ ਜਾਵੇ।
ਉੱਧਰ ਲੈ ਕੇ ਗਿਆ ਉਹਨੂੰ, ਬੜੇ ਉਹ ਬੜਾ ਗੁੱਸੇ 'ਚ ਗਈ ਆ ਉਹ, ਮੈਂ ਜਾਣ ਨੂੰ ਜੀ ਨਹੀਂ ਕਰਦਾ ਜੀ ਉਹਦਾ।
ਉਹ
ਉਹ ਉਹ ਵੱਡੀ ਵੱਡੀ ਦੇ ਦੇਣਾ।
ਉਹ ਮੈਂ ਵੀ ਹੁਣ ਨਾਲੇ ਉਹ ਦੇਖਦੇ ਆ ਵੀ ਬੰਦੇ ਦਾ ਉਹ ਹੈ ਹੀ ਨਹੀਂ।
ਉਹ ਕਹਿੰਦੀ, ਜੱਸ ਕਹਿੰਦੀ ਅਸੀਂ ਕਿ ਹੌਲੀ ਹੌਲੀ ਲੱਗ ਜੂ ਫਿਰ,
ਮੈਂ ਵੀ ਉੱਥੇ ਖਾ ਮੈਂ ਵੀ ਘੰਟਾ ਖੜ ਕੇ, ਮਤਲਬ ਘੰਟਾ ਖੜ ਕੇ ਫਿਰ ਆਇਆ ਵਿੱਚ, ਘੰਟਾ ਖੜ ਕੇ ਫਿਰ ਮਹਾ ਇੱਕ ਤਾਂ ਧੁੱਪ ਦੀ ਨਾ,
ਹੌਲੀ ਹੌਲੀ ਖਾਣ ਲੱਗੀ ਹੋਊ ਫਿਰ। ਹਾਂ ਹਾਂ, ਚੱਲ ਧੁੱਪ ਬਹੁਤ ਹੀ ਉੱਦਣ।
ਹੂੰ
ਹਾਂ, ਹੁਣ ਵੀ ਬਾਈ ਕਈ ਦਿਨਾਂ ਦੀ ਘੋਲ ਕਰ ਰਹੇ ਸੀਗੇ, ਉੱਧਰ ਫਿਰਦੇ ਤੇ ਇਹ ਜੀਰੀ ਜੂਰੀ ਨੂੰ, ਫੇਰ
ਕੱਟੀਆਂ ਦਾ ਬਹੁਤ ਕੱਟੀਆਂ ਦਾ ਬਹੁਤ ਮੰਗੇ ਮੰਗਦੇ ਨੇ, ਕੱਟੀਆਂ ਮਿਲਦੀ ਨਹੀਂ।
ਮਿਲਦੀਆਂ ਨਹੀਂ। ਹਾਂ, ਫਿਰ ਥੋਂ ਕਰਕੇ ਹੋ ਜਾਂਦਾ ਵੀਰੇ, ਸੂਣ ਵਾਲੀਆਂ ਨੇ ਫਿਰ ਗਾਹਾਂ ਮੈਸਾਂ ਹਨਾ।
ਬਸ ਅਸੀਂ ਵੀ ਰਿਸ਼ਤੇਦਾਰੀ ਕਰਕੇ ਆਪਾਂ ਦੇ ਰਹੇ ਹਾਂ, ਮਹਾਂ ਚੱਲ ਜਾ ਕਿਸੇ ਦੇ
ਮੈਂ ਆਵਾਂ
ਨਾ ਬਸ ਬਾਕੀ
ਬੱਦੂ ਬਣਾ ਦੇਤੀ। ਹਾਂ, ਦੱਸ ਦੇਤੀ, ਸਮਝਾਤਾ ਇਹਨੂੰ ਵੀਰੇ। ਵੀਰੇ
ਆਪਣਾ ਆਪਣਾ ਸੋਹਣਾ ਚੌਂਕ ਹੈ ਜੀ।
ਉੱਥੋਂ ਰਹਿ, ਉੱਥੇ ਜਿੱਥੇ
ਉੱਥੇ ਹੀ ਆਪਾਂ ਗਏ ਤਾਂ ਹੈ
ਉਹ ਤੋਂ
ਗਏ ਤੇ।
ਕਿਸੇ ਕੋਲ ਤੋਂ।
ਫਿਰ ਮੈਂ ਪਤਾ ਕੀ ਆਈ ਦੋਨੇ। ਚਲੋ ਠੀਕ ਆ ਵੀਰੇ,
ਉਹਨੂੰ ਮੈਂ ਕੱਟੀ ਨੂੰ
ਚੱਲ ਚੰਗਾ ਵੀਰੇ।
ਠੀਕ ਨਾ ਠੀਕ ਹੈ,
ਉਹਨੂੰ ਚਿਚੜਾਂ ਦੀ ਕੋਲ ਮੈਂ ਦੇ ਕੇ ਭੇਜਤਾ ਸੀ। ਹੁਣ ਅੱਜ ਮੁੱਕੀਆਂ ਹੋਈਆਂ ਨੇ, ਨਹੀਂ ਤਾਂ ਆਪਾਂ ਦੇ ਵੀ ਦਿੰਦੇ, ਕੋਈ ਚੱਕਰ ਨਹੀਂ ਸੀ।
ਨਾ ਨਾ ਕੋਈ ਨਾ ਨਾ ਠੀਕ ਹੈ।
ਸਲਾਹ ਨਹੀਂ ਤੀ ਫਿਰ, ਹਲੇ ਕਿਹੜਾ ਪਤਾ ਤੀ, ਬਸ ਇਹਦਾ ਨੇ ਚੱਲ।
ਆਉਂਗਾ। ਇਹ ਵੀ ਦੇਖ ਰਹੀ ਹੈ, ਘੁੰਮ ਫਿਰ ਕੇ ਦੇਖ ਰਹੀ ਹੈ ਜੀ ਦਾ ਘਰ ਤਾਂ ਘਰੇ ਹੁੰਦਾ।
ਹਾਂ,
ਉਹ ਵੀ ਯਾਰ ਮੈਂ ਠੀਕ ਨਹੀਂ ਹੁੰਦੀ
ਉਹ ਮੈਂ ਨਾ ਅਸੀਂ ਤਾਂ ਆਮ ਗੱਲਾਂ ਕਰ ਰਹੇ ਤੇ ਅਸੀਂ ਤਾਂ ਆਮ ਗੱਲਾਂ, ਅਸੀਂ ਤਾਂ ਸਾਡੇ ਸਾਡੇ ਘਰ ਦੇ ਮੇਰੇ ਘਰ ਵਾਲੀ ਨੂੰ ਆਮ ਗੱਲਾਂ।
ਸਾਡੇ ਚੋਬੜ ਕੁੱਟੀ ਦਸ ਹਜ਼ਾਰ ਦੀ ਦਿੰਦੇ ਨੇ ਸੂਏ ਦਾ ਮੈਂ ਤਾਂ ਭਾਈ ਹੁਣ ਮਤਲਬ ਤੀਏ ਸੂਏ ਸੂਗੀ।
ਅੱਛਾ ਜੀ,
ਉਹ ਇੱਕ ਹੋਰ ਮੰਗਦੇ ਨੇ, ਮੈਂ ਕਿਹਾ ਕੋਈ ਨਾ ਹਲੇ ਫੇਰ ਦੇ ਦਾਂਗੇ ਤੁਹਾਨੂੰ।
ਤੇਰੇ ਵਰਗਾ ਸੁਭਾਅ ਨਹੀਂ ਬਣ ਸਕਦਾ ਜਿਹਦਾ ਜਿਹੜਾ ਮਰਜ਼ੀ ਹੋਵੇ ਬੰਦਾ ਆ ਦੇ ਬੰਦੇ ਨੂੰ ਪਰ ਪਰਖ ਕੇ ਪਤਾ ਲੱਗਦਾ
ਉਹ ਯਾਰ ਐਂ ਦਾ ਪਤਾ ਐਂ ਤਾਂ ਯਾਰ ਬੰਦਾ ਰੱਜਦਾ ਹੀ ਨਹੀਂ ਪਤਾ ਪਰਮਾਤਮਾ ਮਹਾ ਚੱਲ ਤੰਦਰੁਸਤੀ ਰੱਖ।
ਆ ਤੇਰਾ ਸੁਭਾਅ ਬਹੁਤ ਵਧੀਆ ਹੈ। ਕੀੜਾ ਮਾਰ ਕੇ ਜਾਇਆ
ਕੋਈ ਨਹੀਂ, ਕੋਈ ਨੀ।
ਕੋਈ ਨਾ, ਤੂੰ ਵੀ ਲਿਆਈ ਨਿਆਣਿਆਂ ਨੂੰ।
ਬੈਂਕ ਨਹੀਂ, ਬੈਂਕ ਬੈਂਕ ਦੇ ਸਾਹਮਣੇ ਗਲੀ 'ਚ।
ਹਾਂ ਹਾਂ।
ਤੇ ਲੋ ਜੀ, ਪੰਜ ਵੱਜ ਗਏ ਨੇ, ਉੱਧਰ ਬਾਬਾ ਵੀ ਲੱਗ ਗਿਆ ਮਸੀਤ ਤੇ, ਤੇ ਸਾਢੇ ਪੰਜ ਵੱਜ ਗਏ ਨੇ। ਇੱਕ ਕੱਟੀ ਪਹਿਲਾਂ ਦੇਤੀ ਆ, ਇੱਕ ਕੱਟੀ ਹੁਣ ਦੇਤੀ ਆ, ਦੇ ਕੇ ਤੋਰਤੀ ਆ। ਲੋ ਜੀ, ਟੈਂਪੂ ਵੀ ਆਪਣਾ ਕਰਕੇ ਤੋਰਿਆ, ਉਰੋਂ ਵੀ ਪਿਆ ਸੀਗਾ, ਉਹ ਗਈ ਆ ਸਮਾਣੇ ਕੰਨੀ, ਇਹ ਜਾਊਗੀ ਮਲੇਰਕੋਟਲੇ ਕੰਨੀ। ਤੇ ਲੋ ਜੀ, ਇਹ ਵੀ ਕੱਟੀ ਤੋਰਤੀ ਇੱਕ। ਫਿਰ ਹੁਣ ਆਪਣੇ ਸੂਣ ਵਾਲੀਆਂ ਨੇ ਮੱਝਾਂ ਹੋਰ ਹੋ ਜਾਣਗੀਆਂ। ਚਲੋ ਜੀ, ਫਿਰ ਹੁਣ ਉਹ ਵੀ ਕੱਟੀ ਵੱਡੀ ਸੀਗੀ, ਇਹ ਵੀ ਹੈਗੀ ਨੌ ਮਹੀਨੇ ਦਸ ਦੀ ਹੈਗੀ ਸੀਗੀ, ਉਹ ਵੀ ਸਾਲ ਦੀ ਹੋ ਗਈ ਸੀਗੀ। ਤੇ ਲੋ ਜੀ, ਦੋ ਕੱਟੀਆਂ ਦੇਤੀਆਂ, ਇੱਕ ਕੱਟਾ ਵੇਚਤਾ ਸੀਗਾ ਆਪਾਂ ਨੇ। ਤੇ ਹੁਣ ਨੰਨੇ ਮੁੰਨੇ ਆਉਣ ਵਾਲੇ ਨੇ ਆਪਣੇ ਹੋਰ, ਇੱਕ ਤਾਂ ਅੱਠਵੇਂ ਮਹੀਨੇ 'ਚ ਸੂ ਪੈਣੀ ਆ ਮੱਝ, ਦੋ ਸੂਣੀਆਂ ਨੇ ਆਪਣੇ ਦਸਵੇਂ ਮਹੀਨੇ 'ਚ। ਤੇ ਲੋ ਜੀ, ਚਾਰ ਮੈਸਾਂ ਸੂਣੀਆਂ ਸੀਗੀਆਂ, ਇੱਕ ਖਾਲੀ ਨਿਕਲੀ, ਉਹਦੇ ਦੁਬਾਰੇ ਟੀਕਾ ਲਗਵਾਇਆ। ਚਲੋ ਜੀ, ਵਾਹਿਗੁਰੂ ਕਿਰਪਾ ਕਰਨ ਉਹਦੇ 'ਤੇ ਵੀ, ਤੇ ਇੱਕ ਕੱਟੀ ਹੋਰ ਰਲ ਜਾਣੀ ਆਪਣੀ ਅਗਲੇ ਸਾਲ ਨੂੰ ਨਾਲ। ਤੇ ਲੋ ਜੀ, ਹੁਣ ਮੈਂ ਫੇਰ ਇਹ ਦੁਬਾਰੇ ਆ ਗਈ ਸੀਗੀ ਇੱਥੇ ਜਾਮਣਾ ਝਾੜਨ। ਪਹਿਲਾਂ ਮੈਂ ਚੋ ਚੂੜ ਚੁਗੀਆਂ ਸੀਗੀਆਂ, ਝਾੜੀਆਂ ਸੀਗੀਆਂ, ਉਹ ਮੈਂ ਦੇਤੀਆਂ ਉਹਨੂੰ ਭਾਈ ਨੂੰ, ਟੈਂਪੂ ਵਾਲੇ ਨੂੰ। ਮੈਂ ਕਿਹਾ ਲੈ ਜਾ ਵੀਰੇ, ਚੱਲ ਬੱਚੇ ਖਾ ਲੈਣਗੇ ਤੇਰੇ।
ਅਤੇ ਹੁਣ ਮੈਨੂੰ ਕਹਿੰਦੇ, ਮੈਂ ਚੁਗ ਰਹੀ ਸੀ ਆਪਣੇ ਜੋਗੀਆਂ, ਮੈਨੂੰ ਕਹਿੰਦੇ ਹੋਰ ਤੋੜ ਦੇ, ਮੈਂ ਕਿਸੇ ਨੂੰ ਦੇ ਕੇ ਆਉਣੀਆਂ ਨੇ। ਮੇਰੇ ਤੋਂ ਹੀ ਕੰਮ ਕਰਾਉਂਦੇ ਨੇ ਸਾਰਾ, ਮੇਰੇ ਤੋਂ ਹੀ ਵੀ ਤੂੰ ਤੋੜ ਕੇ ਦੇ। ਅਤੇ ਲਓ ਜੀ, ਮੈਂ ਝਾੜਦੀ ਸੀਗੀ, ਲਿਫਾਫੇ 'ਚ ਪਾ ਲਈਆਂ ਸੀਗੀਆਂ, ਹੁਣ ਮੈਂ ਚੁਗਦੀ ਹਾਂ। ਇਹ ਮੈਂ ਢੇਰੀਆਂ ਲਾ ਲਈਆਂ ਸੀਗੀਆਂ, ਵਧੀਆ ਵਧੀਆ ਸਾਫ਼। ਹੁਣ ਝਾੜੂ ਫੇਰ ਰਹਿ ਗਿਆ ਲਗਾਉਣ 'ਤੇ ਮੇਰਾ। ਹੁਣ ਵੀ ਭੁੱਲ ਗਈ ਮੈਂ ਰੜਕਾ ਲਿਆਉਣਾ, ਹੁਣ ਲਗਾਉਂਗੀ ਸਵੇਰੇ, ਲਗਾਉਂ ਸਵੇਰੇ ਤਾਂ ਪੱਕਾ ਹੀ ਲਿਜਾਣ ਲਾਉਣਾ ਇੱਥੇ, ਕੁਛ ਵੇ ਹੋ ਜਾਵੇ ਚਾਹੇ, ਸਵੇਰੇ ਲਗਾ ਕੇ ਜਾਊਂ। ਲਓ ਜੀ, ਹੁਣ ਮੈਂ ਚੁਗ ਲਾਂ ਇੱਥੇ ਤੂੜੀ 'ਤੇ ਸਿੱਟੀਆਂ ਸੀਗੀਆਂ ਵਧੀਆ ਵਧੀਆ, ਦੇ ਦੇਣਗੇ ਜਿਹਨੂੰ ਦੇਣੀਆਂ ਹੁੰਦੀਆਂ ਨੇ। ਇੱਥੇ ਫਿਰ ਡਿੱਗਦੀਆਂ ਹੀ ਨੇ, ਪੈਰਾਂ ਥੱਲੇ ਆਉਂਦੀਆਂ ਨੇ, ਖਰਾਬ ਹੁੰਦੀਆਂ ਨੇ, ਦੇ ਆਉਣਗੇ ਕਿਸੇ ਨੂੰ। ਇੱਕ ਤੋੜਨੀਆਂ ਔਖੀਆਂ ਨੇ, ਉੱਪਰ ਤਾਂ ਚੜ੍ਹਿਆ ਨਹੀਂ ਜਾਂਦਾ, ਤੋੜਿਆ ਨਹੀਂ ਜਾਂਦਾ ਆ। ਉਂਝ ਵਧੀਆ ਬਹੁਤ ਨੇ, ਪੱਕੀਆਂ ਵੱਡੀਆਂ ਵੱਡੀਆਂ ਨੇ, ਪੋਲੀਆਂ ਪੋਲੀਆਂ। ਮੈਂ ਤਾਂ ਦੋ ਟਾਈਮ ਲਾ ਲੈਂਦੀ ਹਾਂ ਝੱਟ, ਇਹ ਤਾਂ ਖਾਂਦੇ ਨਹੀਂ ਹੈਗੇ, ਨਾ ਬੇਟਾ ਖਾਵੇ ਨਾ ਇਹ ਖਾਵੇ। ਚਲੋ ਨਹੀਂ ਖਾਂਦੇ ਨਾ ਸਹੀ, ਆਪਾਂ ਤਾਂ ਰੱਜ ਲੈਂਦੇ ਹਾਂ, ਕੋਟਾ ਪੂਰਾ ਕਰ ਲਿਆ ਆਪਾਂ ਤਾਂ ਐਤਕੀ। ਅੱਗੇ ਮਿੰਨਤਾਂ ਕਰੀ ਜਾਂਦੀ ਸੀਗੀ, ਮੈਨੂੰ ਜਾਮਣਾਂ ਲਿਆ ਦਿਓ ਜਾਮਣਾਂ, ਜੇ ਖੇਤ ਹੈਗੀਆਂ ਨੇ ਖੇਤ। ਅੱਗੇ ਖੇਤ ਵੀ ਨਹੀਂ ਸੀਗੀਆਂ, ਹੁਣ ਖੇਤ ਵੀ ਲੱਗੀਆਂ ਵੀਆਂ ਨੇ, ਪਰ ਖੇਤ ਵਾਲੀਆਂ ਨਾਲੋਂ ਇਹ ਜ਼ਿਆਦਾ ਵਧੀਆ ਨੇ। ਖੇਤ ਛੋਟੀਆਂ ਛੋਟੀਆਂ ਨੇ, ਇਹ ਗੁਠਲੀ ਛੋਟੀ ਆ ਅਤੇ ਇਹ ਵੱਡੀ ਆ ਜਾਮਣ। ਅਤੇ ਲੋ ਜੀ, ਕੰਮ ਨਿਬੇੜ ਕੇ ਆਪਾਂ ਹੁਣ ਲਾ ਲਈਏ ਰੋਟੀ। ਹੁਣ ਬੇਟਾ ਆਊਗਾ, ਨਹੀਂ ਬੇਟਾ ਆਊ ਲੇਟ, ਫਿਰ ਮੈਂ ਲੇਟ ਰੋਟੀ ਲਾਉਣੀ ਆ। ਦੇਖੋ ਬਾਹਰ ਤਾਂ ਦਿਨ ਛਿਪ ਗਿਆ, ਸਾਢੇ ਸੱਤ ਵੱਜ ਗਏ ਨੇ। ਇਹ ਚਲੇ ਗਏ ਖੇਤ ਆਪਣਾ ਸਾਢੇ ਛੇ ਵਜੇ, ਅਤੇ ਹੁਣ ਸਾਢੇ ਸੱਤ ਰੋਟੀ ਲਾ ਲੈਣੀ ਹੈ। ਜਾਨੂੰ ਇਹ ਅੱਠ ਵਜੇ ਤੱਕ ਆਉਣਗੇ ਅਤੇ ਨਹਾਉਣ ਧੋਣਗੇ, ਅੱਠ ਸਾਢੇ ਅੱਠ ਵੱਜ ਜਾਣਗੇ, ਫਿਰ ਰੋਟੀ ਖਾ ਲੈਣਗੇ। ਲੋ ਜੀ, ਹੁਣ ਕੰਮ ਨਿਬੇੜ ਦਈਏ। ਦੁੱਧ ਗਰਮ ਕਰਦਾ, ਮਿੱਠਾ ਪਾ ਤਾ ਇਹਦੇ 'ਚ ਮੈਂ। ਅਤੇ ਲੋ ਜੀ, ਇਹ ਦੇਖਦੀ ਹਾਂ ਕੀ ਆ ਇਹਦੇ ਵਿੱਚ, ਡੱਬੀਆਂ 'ਚ ਕੱਢ ਕੇ ਤਿੰਨ ਡੱਬੀਆਂ ਨੇ, ਸਮਝ ਨਹੀਂ ਆ ਰਹੀ ਇਹ ਕੀ ਚੀਜ਼ ਆ। ਖੋਲ੍ਹ ਕੇ ਦੇਖਦੀ ਹਾਂ, ਇਹ ਪਤਾ ਹੀ ਨਹੀਂ ਲੱਗਦਾ ਮੈਨੂੰ ਤਾਂ ਖੋਲ੍ਹਦੀ ਹਾਂ। ਲਓ ਜੀ, ਇਹ ਹੈਗੀ ਆ ਪਾਪੜੀ ਛਾਪੜੀ ਅਤੇ ਮਿਕਸ ਕਰੀ ਪਈ ਆ ਸਾਰਾ ਕੁਛ ਮਸਾਲਾ। ਇਹ ਦੂਜਾ ਮੈਨੂੰ ਤਾਂ ਇਹ ਸੀਗੀ ਟਿੱਕੀ ਆ, ਟਿੱਕੀ ਆ ਕੀ, ਇਹਨੂੰ ਵੀ ਦੇਖਦੀ ਹਾਂ ਭੰਨ ਕੇ। ਪਹਿਲਾਂ ਇਹਨੂੰ ਮਿਕਸ ਕਰਦਾ ਇਹ ਸਾਰਾ ਕੁਛ, ਚਟਣੀ, ਦਹੀਂ ਦੂਹੀਂ, ਸਾਰਾ ਕੁਛ ਮਸਾਲਾ ਮਿਕਸ ਕਰਦਾ। ਇਹ ਮੈਨੂੰ ਸੀਗੀ ਟਿੱਕੀ ਆ, ਟਿੱਕੀ ਨਹੀਂ ਹੈਗੀ, ਇਹ ਤਾਂ ਹੋਰ ਹੀ ਕੁਛ ਆ, ਸੂਜੀ ਜਿਹੀ ਦਾ ਪਤਾ ਨਹੀਂ ਕੀ ਬਣਾਇਆ, ਬਸ ਸਮਝ ਨਹੀਂ ਆ ਰਹੀ ਹੈਗੀ ਪਤਾ ਨਹੀਂ ਕੀ ਆ। ਚਲੋ ਜੀ, ਮਿਕਸ ਕਰਕੇ ਰੱਖ ਲੈਂਦੀ ਹਾਂ, ਇੰਨੇ ਬੇਟਾ ਆ ਜਾਊਗਾ, ਨਾਲੇ ਰੋਟੀ ਖਾਊ, ਇਹ ਵੀ ਆ ਜਾਣਗੇ ਸਰਦਾਰ ਸਾਹਿਬ। ਤਿੰਨਾਂ ਦੇ ਤਿੰਨ ਹਿੱਸੇ ਪਾ ਲਾਂਗੇ, ਪਾਣੀ ਧਰ ਲੈਣੀ ਇੰਨੇ ਅਤੇ ਰੋਟੀਆਂ ਫਿਰ ਚੱਕ ਲਿਆਊਂ ਇੱਥੇ ਏਸੀ ਵਾਲੇ ਕਮਰੇ 'ਚ, ਨਹਾ ਨੂਹ ਕੇ ਖਾ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।